ਯਾਰ ਮਜੀਠੀਆ, ਦੇਖ ਲਾ ਭੰਤੇ ਦੀ ਸਰਕਾਰ ਜਿਮਨੀ ਚੋਣਾਂ ਦੇ ਲਈ ਕੀ ਕੀ ਕਰ ਰਹੀ ਆ। ਕੱਲ੍ਹ ਹੀ ਗਗਨ ਅਨਮੋਲ ਤੋਂ ਅਸਤੀਫਾ ਲਿੱਤਾ ਤੇ ਅੱਜ ਪਤੰਦਰਾਂ ਨੇ ਵਾਪਸ ਕਰਤਾ। ਕਹਿੰਦੇ ਅਸੀਂ ਤਾਂ ਬਸ ਖਬਰਾਂ 'ਚ ਛਾਣਾ ਸੀ। ਮਜੀਠੀਆ ਕੁਝ ਜ਼ਿਆਦਾ ਹੀ ਟ੍ਰੈਂਡਿੰਗ 'ਚ ਚੱਲ ਰਿਹਾ।
ਬਾਦਲ ਸਾਹਿਬ, ਇਹ ਰਾਜਨੀਤੀ ਆ, ਆਪਾਂ ਕਿਹੜਾ ਨਹੀਂ ਕੀਤੀ ਆ। ਤਾਂ ਹੀ ਤਾਂ ਇਹਨੂੰ ਯੂ ਟਰਨ ਵਾਲੀ ਸਰਕਾਰ ਕਹਿੰਦੇ ਆ। ਜਿਵੇਂ ਹੁਣ ਇਹ 1000 ਕਿੱਲਿਆਂ ਤੋਂ ਮੁੱਕਰਿਆ ਤੇ ਮੋਬਾਈਲਾਂ ਤੋਂ ਮੁੱਕਰਿਆ, ਹੁਣ ਤੁਸੀਂ ਬਸ ਆ ਜਿਹੜੀ ਖਬਰਾਂ 'ਚ ਚੱਲ ਰਹੀ ਆ, ਸਰਾਣਾ ਮੰਗਿਆ, ਏਸੀ ਮੰਗਿਆ, ਇਸ ਤੇ ਵੀ ਦੇਖਿਓ ਇਹ ਬਹੁਤ ਜਲਦੀ ਮਾਫੀ ਮੰਗਣਗੇ।
ਮਜੀਠੀਆ ਜੀ, ਇਹ ਤਾਂ ਫਿਰ ਮੇਰੇ ਵਾਲੀ ਗੱਲ ਹੋ ਗਈ, ਜਿਵੇਂ ਪਹਿਲਾਂ ਮੇਰਾ ਮਜ਼ਾਕ ਉਡਾਉਂਦੇ ਸੀ ਕਿ ਅਨਮੋਲ ਗਗਨ ਮਾਨ ਨੇ ਅਸਤੀਫਾ ਅਨਮੋਲ ਗਗਨ ਮਾਨ ਨੂੰ ਭੇਜਿਆ, ਅਨਮੋਲ ਗਗਨ ਮਾਨ ਨੇ ਅਸਤੀਫਾ 5 ਮਿੰਟਾਂ ਵਿੱਚ ਨਾ ਮਨਜ਼ੂਰ ਕੀਤਾ ਤੇ ਇਸ ਤਰ੍ਹਾਂ ਕਰਨ ਨਾਲ ਪੰਜਾਬ ਦੇ ਸਾਰੇ ਮੁੱਦੇ ਹੱਲ ਹੋ ਗਏ, ਚਲੋ ਆਪਣੇ ਆਪਣੇ ਕੰਮਾਂ ਤੋਂ ਕੱਲ੍ਹ ਤੋਂ। ਵੈਸੇ ਇੱਕ ਗੱਲ ਮੰਨਣ ਵਾਲੀ ਆ ਬੀਬੀ ਅਨਮੋਲ ਦੀ, 5 ਮਿੰਟਾਂ 'ਚ MSP ਤਾਂ ਦਿੱਤੀ ਨਹੀਂ, ਪਰ 5 ਮਿੰਟਾਂ 'ਚ ਅਸਤੀਫਾ ਦੇ ਕੇ 5 ਮਿੰਟਾਂ 'ਚ ਵਾਪਸ ਵੀ ਲੈ ਲਿਆ।
ਹੋਰ ਬਾਦਲ ਸਾਹਿਬ, ਇਹਨਾਂ ਨੇ ਕਰਨਾ ਕੀ ਆ? ਨਾ ਇਹਨਾਂ ਨੇ MSP ਦਿੱਤੀ ਆ, ਰਹਿ ਗਿਆ 1.5 ਸਾਲ, ਨਾ ਹੀ ਇਹਨਾਂ ਨੇ 1000 ਰੁਪਏ wali granty ਪੂਰੀ ਕੀਤੀ ਆ।
ਵੈਸੇ ਯਾਰ ਮਜੀਠੀਆ, ਤੈਨੂੰ ਅੰਦਰਲੀ ਗੱਲ ਦੱਸਾਂ, ਅਰਵਿੰਦ ਕੇਜਰੀਵਾਲ ਦੇ ਥੱਲੇ ਕਿਉਂ ਲੱਗੇ ਹੋਏ ਨੇ? ਤੇ ਦੂਜੀ ਗੱਲ, ਜੇ ਇਹ 1000 ਰੁਪਏ wali granty ਪੂਰੀ ਕਰ ਦੇਣ, ਫਿਰ ਇਹ 5 ਸਾਲ ਹੋਰ ਨਹੀਂ ਕਿਤੇ ਜਾਂਦੇ।
ਉਹ ਨਹੀਂ ਪੂਰੀ ਹੁੰਦੀ ਛੋਟੇ ਬਾਦਲ ਸਾਹਿਬ। ਜੇ ਉਹਨੇ ਪੂਰਾ ਹੋਣਾ ਹੁੰਦਾ, ਹੁਣ ਨੂੰ ਆ 3.5 ਸਾਲਾਂ ਦੇ ਵਿੱਚ ਹੋ ਜਾਣਾ ਸੀਗਾ। ਹੁਣ ਆ ਜਿਹੜਾ ਇਹਨਾਂ ਨੇ 8500 ਕਰੋੜ ਦਾ ਕਰਜ਼ਾ ਚੱਕਿਆ, ਹੁਣ ਆ ਮੈਨੂੰ ਲੱਗਦਾ ਇਹ ਸਾਰਾ 2027 ਦੀ ਜਿਹੜੀ ਚੋਣਾਂ ਹੋਣੀਆਂ ਉਹਦੇ ਵਾਸਤੇ ਚੱਕਿਆ।
ਕਿਵੇਂ ਹੋ ਕੇਜਰੀਵਾਲ ਜੀ? ਮੈਂ ਇੱਥੇ ਗੱਲਾਂ ਦੋ ਹੀ ਕਰਨੀਆਂ ਨੇ। ਨੰਬਰ 1, ਆਹ ਚੱਕੋ ਗੁਲਦਸਤਾ ਤੇ ਨੰਬਰ 2, ਆਹ ਚੱਕੋ ਮੇਰਾ ਅਸਤੀਫਾ।
अरे गगन अनमोल जी, कैसी बातें करते हो? ये तो हमने बस यूं ही बैठे बैठे बोल दिया था कि आपसे इस्तीफा लिया जाएगा और आप सच में इस्तीफा लेकर आ गई।
ਫਿਰ ਤੁਹਾਡਾ ਮਤਲਬ ਕੇਜਰੀਵਾਲ ਜੀ ਇਹ ਸਭ ਮਜ਼ਾਕ ਸੀ? ਮੈਂ ਫਿਰ ਦੁਬਾਰਾ ਪੋਸਟ ਪਾ ਸਕਦੀ ਹਾਂ ਕਿ I am back. ਵੈਸੇ ਵੀ ਮੇਰਾ ਹੁਣ ਦਿਲ ਹਲਕਾ ਹੋ ਗਿਆ ਇੱਥੇ ਆ ਕੇ। ਕੇਜਰੀਵਾਲ ਜੀ, ਇੱਕ ਵਾਰੀ ਫੇਰ ਸੋਚ ਲਓ, ਜੇ ਮੈਂ ਵਾਪਸ ਆ ਗਈ ਤਾਂ ਆ MSP ਆਪਾਂ ਨੂੰ ਦੇਣੀ ਪੈਣੀ ਆ, ਰਹਿ ਵੀ 1.5 ਸਾਲ ਹੀ ਗਿਆ।
ਮੈਨੂੰ ਲੱਗਦਾ ਇਹਦਾ ਦਿਲ ਹਾਲੇ ਭਾਰੀ ਹੋਈ ਆ, ਕਮਲੀ ਮਾਰਦੀਆਂ ਗੱਲਾਂ। ਕਿਹੜਾ MSP, ਕਿਹੜੇ 1000 ਰੁਪਈਏ?
नहीं, झूठ बोल रहा है।